ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਜਿਹੜੀ ਆ ਤੁਹਾਡੇ ਸਾਰਿਆਂ ਦੇ ਲਈ ਆ, ਆਪਣੇ ਸਾਰਿਆਂ ਦੇ ਲਈ ਆ, ਜਿਨ੍ਹਾਂ ਜਿਨ੍ਹਾਂ ਨੂੰ nakodar darbar ਦੇ ਮੇਲੇ ਦਾ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਆ ਤੇ ਬੜਾ ਚਾਅ ਆ 1-2 ਮਈ ਦਾ। ਸੋ 1 ਮਈ ਨੂੰ nakodar darbar ਆਪਾਂ ਸਾਰੇ ਜਾਣਦੇ ਆ, ਕਿਉਂਕਿ ਹਰ ਸਾਲ ਦਾ ਜਿਹੜਾ ਮੇਲੇ ਦਾ ਰੂਟੀਨ ਆ ਉਹ ਸਭ ਨੂੰ ਪਤਾ ਲੱਗ ਹੀ ਜਾਂਦਾ ਆ। 1 ਮਈ ਨੂੰ nakodar darbar ਸਵੇਰੇ ਝੰਡਾ ਰਸਮ ਹੋਊਗੀ ਤੇ ਝੰਡਾ ਰਸਮ ਤੋਂ ਬਾਅਦ ਰਾਤ ਦੀਆਂ ਕਵਾਲੀਆਂ ਹੋਣਗੀਆਂ। ਤੇ ਜਿਵੇਂ ਕਿ ਸਾਰੇ ਜਾਣਦੇ ਨੇ ਕਿ ਝੰਡਾ ਰਸਮ ਤੋਂ ਬਾਅਦ ਉਸੇ ਟਾਈਮ ਦੁਪਹਿਰ ਦੇ ਟਾਈਮ ਦੇ ਵਿੱਚ ਖਜ਼ਾਨਾ ਸਾਈਂ ਜੀ ਦੇ ਨਾਮ ਦਾ ਵੀ ਵੰਡਿਆ ਜਾਂਦਾ ਆ, ਵੰਡਿਆ ਜਾਂਦਾ ਖੁਸ਼ੀ ਦੇ ਵਿੱਚ ਉਹ ਲਟਾਇਆ ਜਾਂਦਾ ਆ। ਜਿਵੇਂ ਸਾਈਂ ਲਾਡੀ ਸ਼ਾਹ ਸਰਕਾਰ ਖਜ਼ਾਨਾ ਵੰਡਦੇ ਸੀ, ਖਜ਼ਾਨਾ ਲਟਾਉਂਦੇ ਸੀ ਕਲਾਕਾਰਾਂ ਦੇ ਉੱਤੋਂ, ਫਨਕਾਰਾਂ ਦੇ ਉੱਤੋਂ, ਉਦਾਂ ਹੀ nakodar darbar 1 ਮਈ ਨੂੰ ਖਜ਼ਾਨਾ ਵੰਡਿਆ ਜਾਊਗਾ। ਸੋ ਜਿਹੜੇ ਜਿਹੜੇ ਵੀ 1 ਮਈ ਨੂੰ ਦਰਬਾਰ ਪਹੁੰਚਣਗੇ ਤਾਂ ਜ਼ਰੂਰ ਧਿਆਨ ਰੱਖਿਓ, ਕਿਉਂਕਿ ਮੈਨੂੰ ਹਰ ਸਾਲ ਕਿਸੇ ਨਾ ਕਿਸੇ ਦਾ ਮੈਸੇਜ ਆ ਹੀ ਜਾਂਦਾ ਆ ਕਿ ਭਾਜੀ ਸਾਨੂੰ ਖਜ਼ਾਨਾ ਮਿਲਿਆ। ਸੋ ਹੋ ਸਕਦਾ ਇਸ ਵਾਰ ਤੁਹਾਡੀ ਵਾਰੀ ਹੋਵੇ, ਜ਼ਰੂਰ ਧਿਆਨ ਰੱਖਿਓ ਤੇ ਆਪਣਾ ਕੀਮਤੀ ਸਮਾਨ ਕੋਈ ਵੀ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੁੰਦਾ, ਹੋ ਸਕਦਾ ਉੱਥੇ ਸਾਂਭਣਾ ਔਖਾ ਹੋ ਜਾਵੇ ਜਾਂ ਗੁੰਮ ਜਾਵੇ, ਤਾਂ ਬਾਅਦ ਵਿੱਚ ਬੰਦਾ ਪਛਤਾਉਂਦਾ ਰਹਿ ਜਾਂਦਾ ਵੀ ਮੈਂ ਇਹ ਨਾਲ ਨਾ ਲੈ ਕੇ ਆਉਂਦਾ। ਸੋ ਵੀਡੀਓ ਨੂੰ ਜ਼ਰੂਰ ਅੱਗੇ ਸਾਰਿਆਂ ਨਾਲ ਸਾਂਝਾ ਕਰੋ। jai sai ji ਦੀ।